ਵਿਧਾਨ ਸਭਾ ਹਲਕਾ ਪੋਹਾ ਦੇ ਲੋਕਾਂ ਦੇ ਲਈ ਇੱਕ ਸਭ ਤੋਂ ਵੱਡੀ ਖੁਸ਼ਖਬਰੀ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਵਾਰ ਫਿਰ ਦਰਿਆਦਿਲੀ ਦਿਖਾਉਂਦੇ ਹੋਏ ਵਿਧਾਨ ਸਭਾ ਹਲਕਾ ਪੋਹਾ ਦੀਆਂ ਉੱਨੀ ਸੜਕਾਂ ਨੂੰ ਨਿਰਮਾਣ ਦੇ ਲਈ ਵੱਡੇ ਫੰਡ ਜਾਰੀ ਕੀਤੇ ਹਨ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਹੀ ਇਹਨਾਂ ਸੜਕਾਂ ਦੇ ਨਿਰਮਾਣ ਕਾਰਜ ਆਰੰਭ ਕੀਤੇ ਜਾ ਰਹੇ ਹਨ। ਅੱਜ ਵੀ ਵਿਧਾਨ ਸਭਾ ਹਲਕਾ ਪੋਹਾ ਦੀਆਂ ਦੋ ਸੜਕਾਂ ਦੇ ਨਿਰਮਾਣ ਕਾਰਜ ਆਰੰਭ ਕੀਤੇ ਗਏ ਹਨ। ਇਹ ਪ੍ਰਗਟਾਵਾ ਸ਼੍ਰੀ ਲਾਲ ਚੰਦ ਕਟਾਰੂ ਚੱਕ, ਕੈਬਨਿਟ ਮੰਤਰੀ ਪੰਜਾਬ ਨੇ ਅੱਜ ਪਿੰਡ ਨਵਾਂਪਿੰਡ ਅਤੇ ਡਿਬਕੂ ਵਿਖੇ ਨਵੀਆਂ ਸੜਕਾਂ ਦੇ ਨਿਰਮਾਣ ਕਾਰਜਾਂ ਦੇ ਨੀਂਹ ਪੱਥਰ ਰੱਖਣ ਮਗਰੋਂ ਕੀਤਾ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਅ, ਬਿਲਕੁਲ, ਮੈਂ ਇੱਕ ਵਾਰ ਫੇਰ ਆਪਣੇ ਪਿਆਰੇ ਲੋਕਾਂ 'ਚ ਆਇਆ ਔਰ ਮੇਰੀ ਅ, ਵਿਧਾਨ ਸਭਾ ਦਾ ਅ, ਬੜਾ ਖੂਬਸੂਰਤ ਪਿੰਡ ਆ ਨਵਾਂ ਪਿੰਡ, ਫਰੀਦਾ ਨਗਰ ਦੇ ਕੋਲ, ਔਰ ਇਸ ਪਿੰਡ ਤੋਂ ਅ, ਲੈ ਕੇ ਤੇ ਜਿਹੜੀ ਐਸਸੀ ਬਸਤੀ ਮਕੀਮਪੁਰ ਹੈ, ਉੱਥੋਂ ਤੱਕ ਇਹ ਰੋਡ ਕੱਚਾ। ਸੋ ਅ, ਸਭ ਤੋਂ ਪਹਿਲਾਂ ਤਾਂ ਧੰਨਵਾਦ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਉੱਨੀ ਸੜਕਾਂ ਮੇਰੇ ਹਲਕੇ ਨੂੰ ਦਿੱਤੀਆਂ ਨੇ, ਨਵੀਆਂ ਸੜਕਾਂ ਜਿਹੜੀਆਂ ਬਣਨੀਆਂ ਨੇ, ਔਰ ਜਿੱਥੇ ਸੜਕਾਂ ਚੌੜੀਆਂ ਹੋ ਰਹੀਆਂ ਨੇ, ਵਾਈਡਨਿੰਗ ਹੋ ਰਹੀ ਆ, ਬਾਕੀ ਕੰਮ ਲੱਗੇ ਆ, ਉਹਦੇ ਨਾਲ ਦੀ ਨਾਲ ਅੱਜ ਨਵੀਂ ਸ਼ੁਰੂਆਤ ਕਰ ਰਹੇ ਆ ਨਵੀਆਂ ਸੜਕਾਂ ਦੀ। ਸੋ ਅੱਜ ਅ, ਲਗਭਗ ਢਾਈ ਕਿਲੋਮੀਟਰ ਦੋ ਰੋਡ ਜਿਹੜੇ ਆ ਬਣਨੇ ਆ, ਜਿਵੇਂ ਮੈਂ ਦੱਸਿਆ ਕਿ ਨਵੇਂ ਪਿੰਡ ਤੋਂ ਲੈ ਕੇ ਤੇ ਐਸਸੀ ਆਬਾਦੀ ਜਿਹੜੀ ਆ ਮਕੀਮਪੁਰ ਤੱਕ, ਦੂਸਰਾ ਡਿਬਕੂ ਤੋਂ ਲੈ ਕੇ ਤੇ ਸਰਦਾਰ ਮੇਵਾ ਸਿੰਘ ਦੇ ਘਰ ਤੱਕ, ਜਿਹੜਾ ਇਹ ਦੋ ਅ, ਢਾਈ ਕਿਲੋਮੀਟਰ ਜਿਹੜੀਆਂ ਉਹ ਰੋਡ ਦਾ ਅੱਜ ਨਵੇਂ ਰੋਡ ਦਾ ਕੰਮ ਆਰੰਭ ਕਰਾਇਆ। ਸੋ ਅੰਦਾਜ਼ਨ ਇੱਕ ਕਰੋੜ ਦੋ ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਕੰਮ ਹੋਣੇ ਆ। ਸੋ ਸਭ ਤੋਂ ਪਹਿਲਾਂ ਤਾਂ ਇਹਨਾਂ ਦੋਵਾਂ ਪਿੰਡਾਂ ਦੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਮੁਬਾਰਕਾਂ, ਔਰ ਇਹ ਵੀ ਖੁਸ਼ੀ ਦੀ ਗੱਲ ਆ ਕਿ ਮਤਲਬ ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਹ ਪਹਿਲੀ ਵਾਰ ਆ ਕਿ ਇਹ ਰੋਡ ਨਵਾਂ ਅ, ਨਵੀਂ ਇਹਦੀ ਉਸਾਰੀ ਹੋਣ ਲਈ ਜਾ ਰਹੀ ਹੈ। ਬੜੇ ਚਿਰ ਤੋਂ ਲੋਕਾਂ ਦੀ ਡਿਮਾਂਡ ਸੀਗੀ ਤੇ ਨਾਲੇ ਇਹ ਮੇਰਾ ਆਪਣਾ ਘਰ ਹੈ, ਕਟਾਰੂ ਚੱਕ, ਫਰੀਦਾ ਨਗਰ, ਨਵਾਂ ਪਿੰਡ, ਇਹ ਮੇਰੀ ਆਪਣੀ ਜਨਮ ਭੂਮੀ ਕਹਿ ਲਓ। ਸੋ ਮੈਨੂੰ ਵੀ ਖੁਸ਼ੀ ਹੈ। ਸੋ ਸਾਰੀਆਂ ਅ, ਸੰਗਤਾਂ ਨੂੰ ਜਿਹੜੀਆਂ ਵੀ ਇਸ ਰੋਡ ਨਾਲ ਰਿਲੇਟਡ ਨੇ, ਉਹਨਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ, ਔਰ ਜਲਦੀ ਇਹ ਰੋਡ ਬਣਾ ਕੇ ਦੋ ਢਾਈ ਮਹੀਨਿਆਂ ਦੇ ਵਿੱਚ ਵਿੱਚ ਅਸੀਂ ਆਪਣੇ ਇਲਾਕੇ ਦੇ ਲੋਕਾਂ ਨੂੰ ਜਿਹੜੀ ਆ ਸਮਰਪਿਤ ਕਰਾਂਗੇ। ਸੋ ਅੱਜ ਤੋਂ ਇੱਕ ਨਵੀਂ ਕੜੀ ਸ਼ੁਰੂ ਕਰ ਰਹੇ ਹਾਂ ਅਸੀਂ ਨਵੇਂ ਰੋਡ ਬਣਾਉਣ ਦੀ। ਕੱਲ੍ਹ ਹੋਰ ਕਿਸੇ ਪਿੰਡ ਦਾ ਅਸੀਂ ਕਰਨਾ, ਪਰਸੋਂ ਹੋਰ ਕਿਸੇ ਪਿੰਡ ਦਾ ਕਰਾਂਗੇ। ਸੋ ਲਗਭਗ ਉੱਨੀ ਰੋਡ ਜਿਹੜੇ ਆ, ਅੰਦਾਜ਼ਨ ਵੀਹ ਬਾਈ ਕਿਲੋਮੀਟਰ ਜਿਹੜੇ ਨਵੇਂ ਸਾਨੂੰ ਮਿਲੇ ਆ। ਸੋ ਇਹ ਜਿਹੜੀ ਆ ਅੱਜ ਸ਼ੁਰੂਆਤ ਅਸੀਂ ਕੀਤੀ ਆ। ਸੋ ਮੈਂ ਫਿਰ ਦੁਬਾਰਾ ਜਿੱਥੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਉੱਥੇ ਆਪਣੇ ਇਹਨਾਂ ਪਿਆਰੇ ਲੋਕਾਂ ਨੂੰ ਵੀ ਮੈਂ ਅੱਜ ਖੁਸ਼ੀ ਸਾਂਝੀ ਕਰਦਾ ਹੋਇਆ ਇਸ ਕੰਮ ਨੂੰ ਆਰੰਭ ਕਰਾਇਆ, ਤੇ ਬਹੁਤ ਜਲਦੀ ਇਹ ਜਿਹੜਾ ਢਾਈ ਕਿਲੋਮੀਟਰ ਅ, ਰੋਡ ਜਿਹੜਾ ਹੈ ਬਣਾ ਕੇ ਲੋਕਾਂ ਦੇ ਹੈਂਡਓਵਰ ਅਸੀਂ ਕਰਾਂਗੇ।